ਕਰਵਟ ਲਈ ਕੇ ਸਿੱਖਿਆ ਨੂੰ ਤਕਨਾਲੋਜੀ ਯੁੱਗ ਦਾ ਹਾਣੀ ਬਣਾਉਣ ਲਈ ਸਕੂਲਾਂ ਵਿੱਚ ਪ੍ਰੋਜੈਕਟਰ, ਕੰਪਿਊਟਰ, ਸਿੱਖਿਆ ਦਾ ਸਭ ਤੋਂ ਨਵੀਨਤਮ ਵਿਭਾਗਾਂ ਦੀਆਂ ਆਪੋ ਆਪਣੇ ਕਾਰਜਾਂ ਨੂੰ ਦਰਸਾਉਂਦੀਆਂ ਹੋਈਆਂ ਇਹ ਝਾਕੀਆਂ। ਵੇਰਕਾ ਮਿਲਕ ਪਲਾਂਟ ਦੀ ਝਾਕੀ ਅਖੀਰ ਵਿੱਚ ਪੇਸ਼ ਕੀਤੀ ਜਾ ਰਹੀ ਹੈ। ਵੇਰਕਾ ਪੰਜਾਬ ਦੇ ਦੁੱਧ ਉਤਪਾਦਕਾਂ ਦਾ ਇੱਕ ਮਾਤਰ ਸਹਿਕਾਰੀ ਅਦਾਰਾ ਹੈ, ਜਿਸ ਦਾ ਮੁੱਖ ਉਦੇਸ਼ ਪੰਜਾਬ ਦੇ ਦੁੱਧ ਉਤਪਾਦਕਾਂ ਲਈ ਮਾਰਕੀਟ ਉਪਲਬਧ ਕਰਾਉਣਾ, ਉੱਤਮ ਕੁਆਲਿਟੀ ਦਾ ਦੁੱਧ ਖਰੀਦ ਕੇ ਸੂਬਿਆਂ ਤੇ ਦੇਸ਼ ਦੇ ਖਪਤਕਾਰਾਂ ਤੱਕ ਵਾਜਬ ਕੂੜੇ ਨੂੰ ਵੱਖਰਾ ਰੱਖਣ ਲਈ ਦੱਸਿਆ ਗਿਆ ਹੈ, ਤਾਂ ਜੋ ਆਮ ਘਰਾਂ ਵਿੱਚ ਪਾਏ ਜਾਣ ਵਾਲੇ ਕੂੜੇ ਦਾ ਨਿਪਟਾਰਾ ਚੱਜੇ ਢੰਗ ਨਾਲ ਕੀਤਾ ਜਾ ਸਕੇ, ਸ਼ਹਿਰ ਵਿੱਚ ਕੂੜੇ ਦੇ ਵੱਡੇ ਵੱਡੇ ਢੇਰਾਂ ਨੂੰ ਖਤਮ ਕੀਤਾ ਜਾ ਸਕੇ। ਝਾਕੀ ਵਿੱਚ ਬਠਿੰਡਾ ਸ਼ਹਿਰ ਨੂੰ ਪਲਾਸਟਿਕ ਮੁਕਤ ਕਰਨ ਲਈ। ਅਗਲੀ ਝਾਕੀ ਪੇਂਡੂ ਵਿਕਾਸ। ਇਹ ਝਾਕੀ ਪੇਂਡੂ ਜੀਵਿਕਾ ਮਿਸ਼ਨ ਤਹਿਤ ਬਠਿੰਡਾ ਜ਼ਿਲ੍ਹੇ ਵਿੱਚ ਛੱਤੀ ਹਜ਼ਾਰ ਤਿੰਨ ਸੌ ਪੰਜਾਹ ਔਰਤਾਂ ਨੂੰ ਯੋਗ ਅਗਵਾਈ ਵਾਲੀ ਸੂਬਾ ਸਰਕਾਰ ਵੱਲੋਂ ਸਿਹਤ ਸਹੂਲਤਾਂ ਨੂੰ ਲੋਕਾਂ ਦੇ ਘਰ ਨੇੜੇ ਪਹੁੰਚਾਉਣ ਦੇ ਟੀਚੇ ਨਾਲ ਪੰਜਾਬ ਦੀਆਂ ਸਿਹਤ ਸੰਸਥਾਵਾਂ ਵਿੱਚ ਦਿਨ ਪ੍ਰਤੀ ਦਿਨ ਵੱਖ-ਵੱਖ ਸਿਹਤ ਸਹੂਲਤਾਂ ਉਪਲਬਧ ਕਰਵਾ ਰਹੀ ਹੈ ਤੇ ਕਿਸਾਨ ਭਲਾਈ ਵਿਭਾਗ ਵੱਲੋਂ ਕੱਢੀ ਜਾ ਰਹੀ ਹੈ। ਚੰਗੀ ਕੱਢੀ ਜਾ ਰਹੀ ਹੈ ਝਾਕੀ ਦਾ ਸੰਦੇਸ਼ ਸਾਡੇ ਵਿਰਾਸਤੀ ਅਨਾਜਾਂ ਦੀ ਬਿਜਾਈ ਨੂੰ ਮਹੱਤਤਾ ਦੇਣਾ ਹੈ। ਨੂੰ ਬਿਨਾਂ ਅੱਗ ਲਗਾਏ ਕਣਕ ਦੀ ਬਿਜਾਈ ਕਰਨ ਲਈ ਵੀ ਜਾਗਰੂਕ ਕਰਦੀ ਹੈ, ਤਾਂ ਜੋ ਅਸੀਂ ਵਾਤਾਵਰਨ ਨੂੰ। ਬੇਟੀ ਪੜ੍ਹਾਓ ਸੰਬੰਧੀ ਅਗਲੀ ਝਾਕੀ ਮਿਸ਼ਨ ਸ਼ਕਤੀ ਸਕੀਮ ਤਹਿਤ District Hub Empowerment of Women ਦੀ ਸਥਾਪਨਾ। ਅਗਲੀ ਅਗਲੀ ਝਾਕੀ ਸਿੱਖਿਆ ਵਿਭਾਗ ਦੀ। ਸਿੱਖਿਆ ਵਿਭਾਗ ਪੰਜਾਬ ਵੱਲੋਂ ਸੁਤੰਤਰਤਾ ਦਿਵਸ ਮੌਕੇ ਇਹ ਝਾਕੀ ਸਿੱਖਿਆ ਕ੍ਰਾਂਤੀ ਵੱਲ ਵਧਦੇ ਕਦਮਾਂ ਨੂੰ ਦਰਸਾਉਂਦੀ ਹੋਈ ਇਸ ਤਰ੍ਹਾਂ ਤੱਪੜਾਂ ਤੋਂ ਟੱਚ ਪੈਨਲ ਤੱਕ ਦਾ।
ਸਕੂਲਾਂ ਦੇ ਵਿਦਿਆਰਥੀ, ਤਾੜੀਆਂ ਨਾਲ ਬੱਚਿਆਂ ਦੀ ਹੌਸਲਾ ਅਫਜ਼ਾਈ ਕੀਤੀ ਜਾਵੇ ਜੀ। ਐਸ ਪੀ ਟੀ ਸਮੇਤ।
माँ बाप जिंदगी के पेड़ की जड़ है। पेड़ कितना ही बड़ा क्यों ना हो जाए, कितना ही हरा भरा क्यों ना हो जाए, जड़ काटने से वो हरा भरा नहीं रह सकता।
अरे भाई, क्यों रो रहे हो?
पहला दिन है क्या यहाँ? हमने हमारे बच्चों का इतना किया।
और उन्होंने घर से निकालने से पहले एक बार सोचा तक नहीं। अरे भाई, ये तो हर घर की कहानी है, इसमें नया क्या है?
अच्छा अच्छा, चलो रोना बंद करो और अपनी कहानी बताओ। हर माँ बाप की तरह हम भी अपने बच्चों के भविष्य के लिए अपना खून पसीना बहाते हैं।
स्वागतं शुभ स्वागतम् अथ स्वागतं शुभ स्वागतम् आनन्द। सस्यश्यामला मातरे शुभ्रज्योत्स्ना पुलकितयामिनी पुल्लकुसुमित द्रुमदलशोभिनी।
ਤਾੜੀਆਂ ਨਾਲ।
ਵਾਸੀਆਂ ਔਰ ਬਠਿੰਡੇ ਤੋਂ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਨੁਮਾਇੰਦਗੀ ਕਰਦੇ ਹੋਏ ਸਾਡੇ ਐਮਐਲਏ ਸਾਹਿਬਾਨ ਸਰਦਾਰ ਜਗਰੂਪ ਸਿੰਘ ਜੀ ਗਿੱਲ, ਅਮਿਤ ਰਤਨ ਕੋਟ ਫੱਤਾ ਜੀ, ਮਾਸਟਰ ਜਗੀਰ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਮੌਕੇ ਤੇ ਦੇਸ਼ ਤੇ ਦੁਨੀਆ ਦੇ ਕੋਨੇ-ਕੋਨੇ 'ਚ ਵਸਦੇ ਭਾਰਤੀਆਂ ਨੂੰ ਆਜ਼ਾਦੀ ਦਿਹਾੜੇ ਦੀਆਂ ਨਿੱਘੀਆਂ ਸ਼ੁਭ ਕਾਮਨਾਵਾਂ ਦਿੰਦਾ ਹਾਂ। ਸਾਥੀਓ, ਦਿਹਾੜਾ ਮਨਾਉਣਾ ਨਸੀਬ ਹੋਇਆ ਹੈ, ਉਹਨਾਂ ਤਮਾਮ ਸ਼ਹੀਦਾਂ ਨੂੰ ਸ਼ਰਧਾਂਜਲੀ ਹੀ ਮਾਣ ਮੱਤੇ ਕਵੀ ਲਾਲਾ ਧਨੀ ਰਾਮ ਚਾਤ੍ਰਿਕ ਜੀ ਦੀ ਇੱਕ ਰਬਾਈ ਨਾਲ ਕਰਨਾ ਚਾਹੁੰਦਾ। ਚਾਤ੍ਰਿਕ ਜੀ ਫਰਮਾਉਂਦੇ ਆ, ਹੁਸਨ ਪਦਾਰਥ ਮਹਿਲ ਮਨਾਰੇ।